ਇੱਕ ਜਿਹੜੀ ਬਿਲਕੁਲ ਹੀ ਗੱਲ ਜਿਹੜੀ ਕੋਈ ਮੰਨ ਨਹੀਂ ਸਕਦਾ, ਪੁਲਿਸ ਨੇ ਕੱਲ੍ਹ ਇੱਕ ਆਨਰੇਬਲ ਕੋਰਟ ਨੂੰ ਜਾ ਕੇ ਇਹ ਦਲੀਲ ਦੇ ਦਿੱਤੀ ਕਿ ਜੀ ਪੁਲਿਸ ਇਸ ਟਾਈਮ ਰਾਜਸਥਾਨ ਫਿਰ ਰਹੀ ਹੈ ਤੇ ਸਾਨੂੰ ਜੋ ਇਨਫੋਰਮੇਸ਼ਨ ਆਈ ਹੈ, ਉਸ ਇਨਫੋਰਮੇਸ਼ਨ ਦੇ ਵਿੱਚ ਇੱਕ ਬਕਾਇਦਾ ਤੌਰ ਝੂਠਾ ਸ਼ੜਯੰਤਰ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਤੇ ਰਚਿਆ ਜਾ ਰਿਹਾ ਹੈ ਆਪ ਦੀ ਸਰਕਾਰ ਤੇ ਭਗਵੰਤ ਮਾਨ ਵੱਲੋਂ, ਜਿਹਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਲਿੰਕ ਕਰ ਰਹੇ ਨੇ ਲਾਰੈਂਸ ਬਿਸ਼ਨੋਈ ਦੇ ਨਾਲ ਤੇ ਜੱਗੂ ਭਗਵਾਨਪੁਰੀਏ ਨਾਲ। ਇਸ ਤੋਂ ਹੋਰ ਅਨਫੋਰਚੂਨੇਟ ਕੀ ਗੱਲ ਹੋ ਸਕਦੀ? ਮੇਰੀ ਆਪਣੀ personal appeal as leader of the opposition ਸਾਡੇ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਹੋਏਗੀ ਕਿ ਕਾਈਂਡਲੀ ਤੁਸੀਂ ਖੁਦ ਇੰਟਰਵੀਨ ਕਰੋ। ਇਸ ਕਿਸਮ ਦਾ ਜਿਹੜਾ ਸ਼ੜਯੰਤਰ ਇਹ ਸਰਕਾਰ ਰਚਨਾ ਚਾਹੁੰਦੀ ਹੈ, ਉਹਨੂੰ ਤੁਸੀਂ ਖੁਦ ਇੰਟਰਵੀਨ ਕਰਕੇ, ਕਿਉਂਕਿ ਮੈਂ ਸਮਝਣਾ ਇਹਨਾਂ ਨੇ ਆਨਰੇਬਲ ਹਾਈ ਕੋਰਟ ਦੀ ਖੁਦ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ, ਕੋਰਟ ਨੂੰ ਬਕਾਇਦਾ ਤੌਰ ਗਲਤ ਰਸਤੇ ਵੱਲ ਇਹ ਲੈ ਕੇ ਜਾ ਰਹੇ ਨੇ। ਡੈਮੋਕ੍ਰੇਸੀ ਮੈਂ ਸਮਝਣਾ ਸਹੀ ਮਾਇਨੇ ਦੇ ਵਿੱਚ ਜੋ ਸੈਂਟਰ ਦੀ ਸਰਕਾਰ ਕਰ ਰਹੀ, ਉਹੀ ਗੱਲ ਅੱਜ ਪੰਜਾਬ ਦੀ ਸਰਕਾਰ ਪੰਜਾਬ 'ਚ ਕਰ ਰਹੀ। ਸਾਨੂੰ ਇਹ ਖਦਸ਼ਾ ਹੈ ਕਿ ਲਾਰੈਂਸ ਬਿਸ਼ਨੋਈ ਦਾ ਤੇ ਜੱਗੂ ਭਗਵਾਨਪੁਰੀਆ ਦਾ ਨਾਂ ਲੈ ਕੇ ਹੋ ਸਕਦਾ ਇਸ ਕਿਸਮ ਦੀ ਕੋਈ ਸਖਤ ਇਹਨਾਂ ਦੇ ਖਿਲਾਫ ਇਸ ਕਿਸਮ ਦੀ ਕੋਈ ਕਾਰਵਾਈ ਤੇ ਕੇਸ ਰਜਿਸਟਰ ਕੀਤਾ ਜਾਏ, ਜਿਹਦੇ ਵਿੱਚ ਘੱਟ ਤੋਂ ਘੱਟ 6 ਮਹੀਨੇ ਜਾਂ ਸਾਲ ਵਾਸਤੇ ਪੱਕੇ ਤੌਰ ਸਰਦਾਰ ਸੁਖਪਾਲ ਸਿੰਘ ਖਹਿਰਾ ਬਾਹਰ ਨਾ ਆ ਸਕਣ। ਇਹਨਾਂ ਤੋਂ ਕੋਈ ਆਸ ਉਮੀਦ ਹੈ ਨਹੀਂ, ਬਟ ਮੈਂ in spite of that, being the leader of the opposition, ਮੈਂ ਚੀਫ ਮਿਨਿਸਟਰ ਨੂੰ ਕਹਾਂਗਾ ਇਸ ਕੰਮ ਤੋਂ ਗੁਰੇਜ਼ ਕਰੋ। ਇਹ ਗੱਲ ਬਹੁਤ ਮਾੜੀ ਹੈ, ਬੜੇ ਅਨਹੈਲਦੀ ਟ੍ਰੈਡੀਸ਼ਨਸ ਤੁਸੀਂ ਸੈੱਟ ਕਰ ਰਹੇ ਹੋ ਆਂਦੇ ਟਾਈਮ ਵਾਸਤੇ। ਇਹ ਹੈਲਦੀ ਡੈਮੋਕ੍ਰੈਟਿਕ ਟ੍ਰੈਡੀਸ਼ਨਸ ਵਾਸਤੇ ਬਹੁਤ ਘਾਤਕ ਹੈ।